ਲੇਕਿਨ ਸਾਨੂੰ ਇੰਨਾ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਹਾਨੂੰ ਇਹ ਇਲੈਕਸ਼ਨ ਦਾ ਬਾਈਕਾਟ ਜਿਹੜਾ ਹੈ ਉਹ ਹਰ ਹਾਲਤ 'ਚ ਕਰਨਾ ਪਊਗਾ। ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਚੁਰਾਨਵੇਂ ਵਿੱਚ ਸਾਰੇ ਅਕਾਲੀ ਦਲਾਂ ਨੂੰ ਇਕੱਠਾ ਕਰਕੇ ਇੱਕ ਸ਼੍ਰੋਮਣੀ ਅਕਾਲੀ ਦਲ ਬਣਾਉਣ ਵਾਸਤੇ ਜਿਹੜਾ ਇਹ ਸੱਦਾ ਦਿੱਤਾ। ਉੱਨੀ ਸੌ ਚੁਰਾਸੀ ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ ਔਰ ਬਹੁਤ ਸਿੰਘ ਸ਼ਹੀਦ ਹੋ ਗਏ। ਉਧਰੋਂ ਪੁਲਿਸ ਮਾਰਦੀ ਸੀ, ਉਧਰੋਂ ਸਾਡੇ ਵੀ ਸਾਨੂੰ ਮਾਰ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆ, ਉਹਨਾਂ ਦੀ ਮੈਂ ਹਮਾਇਤ ਦਾ ਪੁਰਜ਼ੋਰ ਐਲਾਨ ਕਰਦਾ, ਕਿਉਂਕਿ ਉਹ ਜੇਲ੍ਹ ਵਿੱਚ ਬੰਦ ਨੇ ਔਰ ਬੜੇ ਧੱਕੇਸ਼ਾਹੀ ਹੋਈ ਆ ਔਰ ਐਨ ਐਸ ਏ ਲੱਗੀ ਹੈ। ਤਾਂ ਜਿਹੜੇ ਸਾਡੇ ਵੀਰ ਸ਼ਹੀਦ ਹੋ ਗਏ ਆ, ਉਹਨਾਂ ਦਾ ਨਿਆਂ ਜਿਹੜਾ ਹੈ ਉਹ ਸਰਕਾਰ ਬਣਨ ਤੇ ਲਿਆ ਜਾਊਗਾ ਔਰ ਉਹ ਵਾਅਦੇ ਵੀ ਕੀਤੇ ਗਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ। ਲੇਕਿਨ ਜਦੋਂ ਸਰਕਾਰ ਬਣ ਗਈ ਤਾਂ ਕੋਈ ਵੀ ਜਿਹੜਾ ਉਹ ਕਮਿਸ਼ਨ ਨਾ ਬਣਿਆ, ਕੋਈ ਫੈਸਲਾ ਜਿਹੜਾ ਸੀ ਨੌਜਵਾਨਾਂ ਨੂੰ ਨਿਆਂ ਦਿਵਾਉਣ ਵਾਲਾ ਉਹ ਨਾ ਲਿਆ ਗਿਆ। ਕੁਛ ਕਮਿਸ਼ਨ ਬਣੇ ਵੀ, ਉਹਨਾਂ ਦੀਆਂ ਆਈਆਂ ਹੋਈਆਂ ਰਿਪੋਰਟਾਂ ਵੀ ਜਿਹੜੀਆਂ ਸੀ ਉਹ ਸਰਕਾਰਾਂ ਨੇ ਦਬਾ ਲਈਆਂ। ਪਰ ਇਹ ਅਫਸੋਸ ਨਾਲ ਅੱਜ ਮੈਨੂੰ ਕਹਿਣਾ ਪੈ ਰਿਹਾ ਹੈ ਕਿ ਅਕਾਲੀ ਦਲ ਜਿਹੜਾ ਹੈ ਉਹ ਖਾਲੀ ਦਲ ਬਣ ਕੇ ਰਹਿ ਗਿਆ। ਅਕਾਲੀ ਦਲ ਚੋਂ ਜਿਹੜੀ ਹੈ ਉਹ ਅਕਾਲੀ ਦਲ ਦੀ ਅਸਲੀ ਰੂਹ ਜਿਹੜੀ ਹੈ ਉਹ ਖਤਮ ਹੋ ਗਈ ਆ। ਹੁਣ ਤਾਂ ਕੇਵਲ ਤੇ ਕੇਵਲ ਵਿਖਾਵਾ ਰਹਿ ਗਿਆ। ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਹਾਈਜੈਕ ਕੀਤਾ ਗਿਆ ਹੈ ਔਰ ਮੈਂ ਸਮਝਦਾ ਹਾਂ ਕਿ ਇਹ ਵੱਡੇ ਪਰਿਵਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਹੈ ਉਹ ਹਾਈਜੈਕ ਕਰ ਲਿਆ ਤੇ ਸਾਡੇ ਵਰਗੇ ਜਿਹੜੇ ਸ਼ਹੀਦੀਆਂ ਦੇਣ ਵਾਲੇ, ਕੁਰਬਾਨੀਆਂ ਦੇਣ ਵਾਲੇ ਔਰ ਜੇਲ੍ਹਾਂ ਕੱਟਣ ਵਾਲੇ ਲੋਕ ਹੈ, ਔਰ ਅਕਾਲੀ ਦਲ ਅੱਗੇ ਜੇਲ੍ਹ ਮਾਪਦੰਡ ਜੇਲ੍ਹ ਸੀ, ਕੁਰਬਾਨੀ ਹੀ ਜਾਂ ਆਪਣੇ ਸ਼ਹੀਦੀ ਸੀ। ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਾਪਦੰਡ ਹੈ ਉਹ ਪੈਸਿਆਂ ਨਾਲ ਤੋਲਿਆ ਜਾਂਦਾ ਹੈ ਕਿ ਜਿਹਨੂੰ ਟਿਕਟ ਦੇਣੀ ਉਹਦੇ ਕੋਲ ਕਿੰਨੇ ਪੈਸੇ ਆ ਔਰ ਉਹ ਕਿੰਨੇ ਪੈਸੇ ਖਰਚ ਕਰ ਸਕਦਾ ਹੈ। ਉਹ ਮਾਪਦੰਡ ਜਿਹੜਾ ਹੈ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਮੀਟਰ ਪੈਰਾਮੀਟਰ ਬਣ ਕੇ ਰਹਿ ਗਿਆ। ਸੋ ਮੈਂ ਭਰੇ ਮਨ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਤਾਂ ਮੇਰੀ ਮਾਂ ਜਥੇਬੰਦੀ ਹੈ ਔਰ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਹਾਂ। ਸ਼੍ਰੋਮਣੀ ਅਕਾਲੀ ਦਲ ਮੇਰੇ ਖੂਨ ਵਿੱਚ ਰਚਿਆ ਹੈ ਔਰ ਮੈਂ ਮਰਦੇ ਤੱਕ ਦਮ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਜਿਹੜਾ ਉਹ ਰਹਿਣਾ ਔਰ ਆਖਰੀ ਸਾਹ ਇਹਦੇ 'ਚ ਲੈਣਾ। ਲੇਕਿਨ ਅੱਜ ਮੈਂ ਬਾਦਲ ਦਲ ਤੋਂ ਜਿਹੜਾ ਹੈ ਉਹ ਮੈਂ ਅਸਤੀਫਾ ਦਿੰਦਾ ਔਰ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆ, ਉਹਨਾਂ ਦੀ ਮੈਂ ਹਮਾਇਤ ਦਾ ਪੁਰਜ਼ੋਰ ਐਲਾਨ ਕਰਦਾ, ਕਿਉਂਕਿ ਉਹ ਜੇਲ੍ਹ ਵਿੱਚ ਬੰਦ ਨੇ ਔਰ ਬੜੇ ਧੱਕੇਸ਼ਾਹੀ ਹੋਈ ਹੈ ਔਰ ਐਨ ਐਸ ਏ ਲੱਗੀ ਹੈ। ਭਾਵੇਂ ਕਿ ਐਨ ਐਸ ਏ ਮੇਰੇ ਤੇ ਵੀ ਦੋ ਸਾਲ ਦੀ ਲੱਗੀ ਸੀ, ਲੇਕਿਨ ਜੇਲ੍ਹ ਕੱਟਣੀ ਬੜੀ ਔਖੀ ਹੈ। ਦੇਣੀ ਤਾਂ ਸ਼ਹੀਦੀ ਸਭ ਤੋਂ ਔਖੀ ਹੈ, ਲੇਕਿਨ ਜੇਲ੍ਹ ਕੱਟਣੀ ਵੀ ਬੜੀ ਔਖੀ ਹੈ। ਮੈਂ ਅੱਠ ਸਾਲ ਜੇਲ੍ਹ ਕੱਟੀ ਹੈ, ਜਿਹਦੇ ਵਿੱਚ ਅੰਮ੍ਰਿਤਸਰ ਜੇਲ੍ਹ, ਜਲੰਧਰ ਜੇਲ੍ਹ, ਲੁਧਿਆਣਾ ਜੇਲ੍ਹ, ਪਟਿਆਲਾ ਜੇਲ੍ਹ, ਸੰਗਰੂਰ ਜੇਲ੍ਹ, ਬਠਿੰਡਾ ਜੇਲ੍ਹ ਔਰ ਲੱਦਾ ਕੋਠੀ ਮਿਲਟਰੀ ਕੈਂਪ ਤੇ ਜੋਧਪੁਰ ਜੇਲ੍ਹ ਜਿਹੜੀ ਹੈ ਉਹ ਪੰਜ ਸਾਲ ਕੱਟੀ ਹੈ। ਜੇਲ੍ਹਾਂ ਕੱਟਣੀਆਂ ਬੜੀਆਂ ਔਖੀਆਂ ਨੇ। ਸੋ ਜਿੱਥੇ ਮੁਲਾਕਾਤਾਂ ਵੀ ਜਿਹੜੀਆਂ ਨੇ ਪਿੱਛੇ ਪਰਿਵਾਰ ਉਹ ਨਹੀਂ ਸੀ ਜਾ ਸਕਦੇ, ਲੇਕਿਨ ਮੈਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹਦੀ ਸੇਵਾ ਕਰਦਾ ਰਹੂੰਗਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਾ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਮਾੜਾ ਲਫ਼ਜ਼ ਕਹਿਣਾ, ਨਾ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਕਹਿਣਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਮਾੜਾ ਨਹੀਂ ਔਰ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾੜੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸਿੱਖਾਂ ਦੀ ਇੱਕ ਆਵਾਜ਼ ਹੈ, ਸਿੱਖਾਂ ਦੀ ਇੱਕ ਸਰਬਉੱਚ ਸੰਸਥਾ ਹੈ, ਜਿਹੜੀ ਬਹੁਤ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਜਿਹੜੀ ਹੋਂਦ ਵਿੱਚ ਆਈ ਹੈ। ਔਰ ਸ਼੍ਰੋਮਣੀ ਅਕਾਲੀ ਦਲ ਵੀ ਬੜੀਆਂ ਕੁਰਬਾਨੀਆਂ, ਸ਼ਹੀਦਾਂ ਤੇ ਜੇਲ੍ਹਾਂ ਤੋਂ ਬਾਅਦ ਹੋਂਦ ਵਿੱਚ ਆਇਆ ਹੈ। ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਹਾਈਜੈਕ ਕੀਤਾ ਗਿਆ ਹੈ ਔਰ ਮੈਂ ਸਮਝਦਾ ਹਾਂ ਕਿ ਇਹ ਵੱਡੇ ਪਰਿਵਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਹੈ ਉਹ ਹਾਈਜੈਕ ਕਰ ਲਿਆ ਤੇ ਸਾਡੇ ਵਰਗੇ ਜਿਹੜੇ ਸ਼ਹੀਦੀਆਂ ਦੇਣ ਵਾਲੇ, ਕੁਰਬਾਨੀਆਂ ਦੇਣ ਵਾਲੇ ਔਰ ਜੇਲ੍ਹਾਂ ਕੱਟਣ ਵਾਲੇ ਲੋਕ ਹੈ, ਉਹਦੀ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੋੜ ਨਹੀਂ ਰਹੀ। ਤੋਂ ਮੈਂ ਬਾਦਲ ਪਰਿਵਾਰ ਤੋਂ ਅਸਤੀਫਾ ਦੇਣਾ, ਨਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ। ਔਰ ਸ਼੍ਰੋਮਣੀ ਅਕਾਲੀ ਦਲ ਦੀ ਮੈਂ ਸੇਵਾ ਕਰਦਾ ਰਹੂੰਗਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਸੇਵਾ ਜਿਹੜੀ ਆ ਉਹ ਮੈਂ ਕਰਦਾ ਰਹੂੰਗਾ। ਸੋ ਮੈਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਔਰ ਇਸੇ ਤਰ੍ਹਾਂ ਫਰੀਦਕੋਟ ਸੀਟ ਤੋਂ ਭਾਈ ਸਰਬਜੀਤ ਸਿੰਘ, ਜੋ ਭਾਈ ਬੇਅੰਤ ਸਿੰਘ ਦੇ ਹੋਣਹਾਰ ਸੁਪੁੱਤਰ ਨੇ, ਉਹਨਾਂ ਦੀ, ਔਰ ਫਿਰੋਜ਼ਪੁਰ ਤੋਂ ਮੈਂ ਕਾਹਨ ਸਿੰਘ ਵਾਲਾ ਜਿਹੜਾ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹਦੀ ਆਪਣੀ ਹਮਾਇਤ ਦਾ ਜਿਹੜਾ ਉਹ ਐਲਾਨ ਕਰਦਾ। ਔਰ ਮੇਰਾ ਮਨ ਬੜਾ ਭਰਿਆ ਕਿ ਮੈਨੂੰ ਚਾਲੀ ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਧੱਕੇ ਖਾਂਦਿਆਂ ਨੂੰ। ਔਰ ਸਾਡੇ ਕਈ ਵਾਰਾਂ ਪ੍ਰਧਾਨ ਜੀ ਦੇ ਬੂਹੇ ਤੇ ਬਹਿ ਕੇ ਵੀ ਅਸੀਂ ਪੰਜ ਪੰਜ ਸੱਤ ਸੱਤ ਦਿਨ ਵਾਪਸ ਆ ਜਾਂਦੇ ਸੀ ਔਰ ਹੋਰ ਵੀ ਜਿਹੜੇ ਮਾਝੇ ਦੇ ਲੀਡਰ ਉਹਨਾਂ ਦੇ ਵੀ ਬੂਹਿਆਂ ਅੱਗੇ ਬਹਿ ਕੇ ਵਾਪਸ ਆ ਜਾਂਦੇ ਸੀ, ਪਰ ਸਾਨੂੰ ਰਾਹ ਨਹੀਂ ਸੀ ਕੋਈ ਵੀ। ਇੱਕ ਮੈਨੂੰ ਜੇ ਮਾਫ ਕਰਨ ਬਾਹਰਲੇ ਸਿੰਘ ਤੇ ਉਹਨਾਂ ਤੇ ਵੀ ਥੋੜ੍ਹਾ ਜਿਹਾ ਮੈਂ ਮਤਲਬ ਮੈਨੂੰ ਗਿਲਾ ਹੈਗਾ ਕਿ ਉਹਨਾਂ ਨੇ ਕੇਜਰੀਵਾਲ ਦੀ ਤਾਂ ਮਦਦ ਕਰਤੀ, ਜਿਹੜਾ ਦਿੱਲੀ ਦਾ ਟੋਪੀ ਵਾਲਾ ਭਈਆ ਸੀ, ਲੇਕਿਨ ਜਿਹੜੇ ਅਸੀਂ ਪੰਥਕ ਪਰਿਵਾਰ ਸੀ, ਜਿਸ ਤਰ੍ਹਾਂ ਆਪਣੇ ਰੋਡੇ ਪਰਿਵਾਰ ਸੀ, ਜਿੰਦੇ ਸੁੱਖੇ ਦਾ ਪਰਿਵਾਰ ਸੀ, ਸਤਵੰਤ ਸਿੰਘ ਕੇਹਰ ਸਿੰਘ ਦਾ ਪਰਿਵਾਰ ਸੀ, ਸੰਤ ਬਾਬਾ ਜਰਨੈਲ ਸਿੰਘ ਜੀ ਦਾ ਪਰਿਵਾਰ ਸੀ ਔਰ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦਾ ਪਰਿਵਾਰ ਸੀ। ਸੋ ਸਾਡੇ ਪਰਿਵਾਰ ਦੇ ਸਤਾਰਾਂ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਹੀਦ ਹੋ ਗਏ ਸਨ।